ਸਰ, ਇੱਕ ਵਾਰੀ ਸ਼ਿਵਜੀ ਮਹਾਰਾਜ ਤੇ ਪਾਰਵਤੀ ਜੀ ਬੈਠੇ।
ਅੱਛਾ ਜੀ।
ਹਾਂਜੀ, ਤੇ ਪਾਰਵਤੀ ਜੀ ਕਹਿੰਦੇ ਸ਼ਿਵਜੀ ਮਹਾਰਾਜ ਨੂੰ, ਸ਼ਿਵਜੀ ਮਹਾਰਾਜ, ਤੁਸੀਂ ਉਹ ਪਿੱਛੇ ਚੱਕਰ ਦੇਖਿਆ ਨਾ ਸਰ, ਸਾਰਿਆਂ ਦੇ ਪਿੱਛੇ ਚੱਕਰ ਘੁੰਮਦਾ ਹੁੰਦਾ ਸਾਰੇ ਦੇਵੀ ਦੇਵਤਿਆਂ ਦੇ?
ਹਾਂਜੀ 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 ਹਾਂਜੀ।
ਹਨਾ ਜੀ, ਉਹ ਕੀ ਕਹਿੰਦੇ ਉਹਨੂੰ, ਚੱਕਰ ਕਹਿੰਦੇ ਕਿਹੜਾ?
ਚੱਕਰ ਹੀ ਚੱਲ ਲਾ ਲਓ।
ਚੱਕਰ ਹੀ ਲਾ ਲਓ ਸਰ, ਉਹ ਜਿਹੜਾ ਚੱਕਰ ਚੱਲਦਾ ਹੁੰਦਾ ਨਾ, ਪਾਰਵਤੀ ਜੀ ਕਹਿੰਦੇ ਸ਼ਿਵਜੀ ਜੀ, ਤੁਸੀਂ ਉਹ ਚੱਕਰ ਕਾ ਬਣਵਾਓ,
ਅੱਛਾ ਜੀ।
ਗ੍ਰੇਸ ਜੀ ਬਣ ਜੂ ਥੋੜੀ ਤੁਹਾਡੀ, ਵਧੀਆ ਗ੍ਰੇਸ ਜੀ ਬਣ ਜੂ, ਵਧੀਆ ਲੱਗੋਗੇ, ਟੌਰ ਜੀ ਬਣ ਜੂ।
ਅੱਛਾ ਜੀ। ਹਾਂ।
ਇਕੱਲੇ ਉਹਨਾਂ ਕੋਲ ਹੀ ਹੈ ਨਹੀਂ, ਬਾਕੀ ਸਾਰਿਆਂ ਕੋਲੇ ਆ, ਤੁਹਾਨੂੰ ਪਤਾ।
ਹਾਂਜੀ ਹਾਂਜੀ।
ਸਰ ਉਹ ਗਏ ਸੀ, ਉਹ ਕਹਿੰਦੇ ਇਹ ਕਿਹੜੀ ਗੱਲ ਆ ਪਾਰਵਤੀ, ਮੇਰੇ ਦਿਮਾਗ 'ਚ ਹੀ ਨਹੀਂ ਆਇਆ, ਆਪਾਂ ਜਾਂਦੇ ਹੋਏ ਕੋਈ ਨਹੀਂ ਉਹਨੂੰ ਕਹਿ ਦੂੰਗਾ ਮੈਂ ਵਿਸ਼ਵਕਰਮਾ ਨੂੰ, ਬਣਾ ਦੂਗਾ, ਯਾਰ ਆਪਣਾ, ਕੋਈ ਗੱਲ ਨਹੀਂ ਹੈ ਜੀ।
ਅੱਛਾ ਜੀ।
ਸਰ ਉਹ ਜਾਂਦੇ, ਹਾਂਜੀ, ਸ਼ਿਵ ਜੀ ਮਹਾਰਾਜ ਕਹਿੰਦੇ ਵੀ ਉਹ ਆਪਣਾ ਯਾਰ ਆ ਵਿਸ਼ਵਕਰਮਾ ਜੀ, ਦੇਵੀ ਦੇਵਤੇ ਹਰ ਯਾਰੀ ਦੋਸਤੀ ਹੁੰਦੀ ਇਹਨਾਂ ਦੀ, ਯਾਰ ਮਿਲਦੇ ਗਿਲਦੇ ਰਹਿੰਦੇ ਆ।
ਸ਼ਿਵ ਜੀ ਮਹਾਰਾਜ ਜੀ। ਹਾਂਜੀ। ਹਾਂਜੀ।
ਫਿਰ ਉਹ ਕਹਿੰਦੇ ਵੀ ਮੈਂ ਉਹਨੂੰ ਕਹਿ ਕੇ ਬਣਵਾ ਲੂੰਗਾ। ਉਹ ਕਹਿੰਦੇ ਫਿਰ ਕਹਿ ਕੇ ਆਇਓ। ਸਰ ਉਹ ਆਰਡਰ ਦੇ ਆਏ, ਕਹਿੰਦੇ ਯਾਰ ਉਹ ਬਣਾ ਕੇ ਤਾਂ ਦੇ, ਵੀ ਮੇਰੀ ਘਰ ਵਾਲੀ ਕਹਿੰਦੀ ਵੀ ਮੈਨੂੰ ਚੱਕਰ ਜਿਹਾ ਵਧੀਆ, ਵੀ ਮਤਲਬ ਐਂ ਕਰਕੇ ਸਾਰਿਆਂ ਕੋਲ ਹੈਗਾ।
ਹਾਂਜੀ।
ਉਹ ਕਹਿੰਦੇ ਕੋਈ ਨਹੀਂ, ਇਹ ਕਿਹੜੀ ਗੱਲ ਆ ਮਹਾਰਾਜ, ਕਹਿੰਦਾ ਲੈ ਜਿਓ। ਵਿਸ਼ਵਕਰਮਾ ਜੀ ਕਹਿੰਦੇ ਲੈ ਜਿਓ ਤੁਸੀਂ।
ਹਾਂਜੀ।
ਸਰ ਜੀ ਸ਼ਿਵ ਜੀ ਨੂੰ ਜਿਹੜਾ ਟਾਈਮ ਦਿੱਤਾ ਸੀ ਉਹ ਗਏ, ਕਹਿੰਦੇ ਚੱਲ ਯਾਰ ਉਹ ਚੱਕਰ ਲੈ ਆਈਏ, ਉਹ ਤਿਆਰ ਹੋ ਗਿਆ ਹੋਣਾ।
ਅੱਛਾ ਜੀ।
ਸਰ ਜਦੋਂ ਉਹਨਾਂ ਨੇ ਜਾ ਕੇ ਪਤਾ ਕੀਤਾ ਤਾਂ ਉਹ ਕਹਿੰਦੇ ਯਾਰ ਉਧਰ ਇੰਦਰ ਦੇਵਤੇ ਦੀ ਕੁਰਸੀ ਜੀ ਠੀਕ ਕਰਨ ਵਾਲੀ ਸੀਗੀ, ਉਹ ਕਰਨ ਚਲਿਆ ਗਿਆ।
ਹੂੰ। ਹਾਂਜੀ।
ਉਧਰ ਬ੍ਰਹਮਾ ਜੀ ਦਾ ਉਹ ਥੋੜਾ ਜਿਹਾ ਜਿਹਦੇ ਚੋਂ ਬੈਠਦੇ ਹੁੰਦੇ ਉਹਨਾਂ ਦਾ ਇੱਕ ਸਾਈਡ ਤੇ ਲਾਉਣ ਵਾਲਾ ਸੀਗਾ ਕੋਈ ਗੁਟਕਾ ਜਿਹਾ, ਉਹ ਲਾ ਕੇ ਆਏ ਆ, ਆ ਬੈਲੈਂਸ ਜਿਹਾ, ਮਤਲਬ ਇਹ ਦੋ ਤਿੰਨ ਕੰਮ ਸੀ ਉਹਨਾਂ ਨੇ ਦੱਸਤੇ।
ਹਾਂਜੀ। ਹੂੰ।
ਤਾਂ ਸਰ ਉਹ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਮੈਨੂੰ ਫੇਰ ਦੱਸ। ਉਹਨਾਂ ਨੇ ਫੇਰ 2-3 ਦਿਨ ਦਾ ਟਾਈਮ ਲੈ ਕੇ ਉਹਨਾਂ ਨੂੰ ਕਹਿੰਦੇ ਫੇਰ ਆ ਜਾਓ, ਲੈ ਜਾਇਓ, ਕੋਈ ਗੱਲ ਨਹੀਂ ਮਹਾਰਾਜ।
ਅੱਛਾ ਜੀ।
ਸਰ ਉਹ ਫੇਰ ਗਏ 2-3 ਦਿਨ ਬਾਅਦ, ਉਹਨਾਂ ਨੇ ਫੇਰ ਉਹੀ ਕੰਮ, ਵੀ ਇੱਧਰ ਚਲਿਆ ਗਿਆ ਉੱਧਰ।
ਹਾਂ।
ਤਾਂ ਸ਼ਿਵ ਜੀ ਮਹਾਰਾਜ ਨੇ ਕਿਹਾ ਵੀ ਹੁਣ ਮੈਂ ਚੱਕਰ ਤਾਂ ਨਹੀਂ ਲੈਣਾ, ਪਰ ਅੱਗੇ ਤੋਂ ਬਾਅਦ ਗੱਲ ਸੁਣ ਲਓ ਮੇਰੀ, ਮਿਸਤਰੀ ਜਿੰਨੇ ਵੀ ਹੋਣਗੇ ਨਾ ਤੁਹਾਡੇ ਨਾਲ ਦੇ, ਉਹ ਸਾਰੇ ਲਾਰਾ ਹੀ ਲਾਉਣਗੇ।
ਹੂੰ। ਹਾਂਜੀ। ਅੱਛਾ ਜੀ, ਇਹ ਤਾਂ
ਉਹ ਤਾਂ ਲਾਰਾ ਲਾਉਂਦੇ ਆ, ਇੱਕ ਅੱਧੀ ਵਾਰੀ ਉਹਨਾਂ ਨੂੰ ਲਾਰਾ ਲਾਉਣਾ ਹੀ ਪੈਂਦਾ। ਹੁਣ ਉੱਤੋਂ ਬਖਸ਼ ਹੋਈ ਆ ਸ਼ਿਵ ਜੀ ਮਹਾਰਾਜ ਦੀ, ਤਾਂ ਉਹ ਗੱਲ ਵਾਪਸ ਥੋੜੀ ਮੁੜਨੀ ਸਰ, ਤਾਂਹੀਓ ਲਾਰਾ ਲਾਉਂਦੇ ਆ ਇਹ।
ਤਾਂਹੀਓ ਲਾਰਾ ਲਾਉਂਦੇ ਆ ਨਾ, ਉਹ ਜਾਣ ਬੁੱਝ ਕੇ ਨਹੀਂ ਲਾਉਂਦੇ ਆ।
ਬਸ ਬਸ ਸਰ, ਜਾਣ ਬੁੱਝ ਕੇ ਨਹੀਂ ਲਾਉਂਦੇ, ਉਹਨਾਂ ਦੇ ਵੱਸ ਦੀ ਗੱਲ ਨਹੀਂ ਹੁਣ।
ਹਾਂ, ਬਖਸ਼ਿਆ। ਹਾਂ।